ਸਾਡੇ ਵਡਭਾਗ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਹਲਕੇ ਤੋਂ ਵਿਧਾਇਕ ਚੁਣ ਕੇ ਉੱਪਰ ਗਏ ਨੇ ਵਿਧਾਨ ਸਭਾ ਦੇ ਵਿੱਚ ਤੇ ਉਹ ਅੱਜ ਮੁੱਖ ਮੰਤਰੀ ਦੀ ਚੇਅਰ ਤੇ ਤੁਸੀਂ ਉਹਨਾਂ ਨੂੰ ਬਿਠਾਇਆ। ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਅੱਜ ਉਹ ਤੁਹਾਡੇ ਨਾਲ ਜਿਹੜਾ ਇੱਕ ਉਹਨਾਂ ਦਾ ਰਾਬਤਾ ਹੈਗਾ, ਉਹਨੂੰ ਲਗਾਤਾਰ ਜੋੜੀ ਰੱਖਣ ਵਾਸਤੇ ਅੱਜ ਸਾਡੇ ਵਿੱਚ ਨੇ। ਸੋ ਬਹੁਤ ਬਹੁਤ ਧੰਨਵਾਦ ਸਰ। ਹੁਣ ਮੈਂ ਸਰਦਾਰ ਦਲਵੀਰ ਸਿੰਘ ਢਿੱਲੋਂ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਸਵਾਗਤੀ ਸ਼ਬਦ ਸਾਂਝੇ ਕਰਨ। ਸਰਦਾਰ ਦਲਵੀਰ ਸਿੰਘ ਢਿੱਲੋਂ ਜੀ, ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਬੇਨਤੀ ਕਰਾਂਗਾ ਕਿ ਉਹ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਆਪਾਂ ਬੈਠਣ ਦੀ ਕਿਰਪਾਲਤਾ ਕਰੀਏ। ਚੇਅਰਮੈਨ ਢਿੱਲੋਂ ਸਾਹਿਬ, ਇੱਧਰ ਆਜੋ ਸਰ।
ਮੰਚ ਤੇ ਵਿਰਾਜਮਾਨ ਸਾਡੇ ਸਾਰਿਆਂ ਦੇ ਦਿਲਾਂ ਦੀ ਧੜਕਣ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਚੇਅਰਮੈਨ ਅਸ਼ੋਕ ਕੁਮਾਰ ਲੱਖਾ ਜੀ, ਚੇਅਰਮੈਨ ਜਸਵੀਰ ਕੁਦਨੀ ਜੀ, ਗੁਨਿੰਦਰਜੀਤ ਜਵੰਦਾ ਜੀ, ਸ਼ਾਮ ਸਿੰਗਲਾ ਜੀ, ਡਾਕਟਰ ਅਨਵਰ, ਆਫੀਸਰ ਸਾਹਿਬਾਨ, ਬਾਕੀ ਸਾਹਮਣੇ ਬੈਠੇ ਸਾਰੇ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਸਰਪੰਚ ਸਾਹਿਬਾਨ ਔਰ ਪਾਰਟੀ ਦੀ ਰੀੜ੍ਹ ਦੀ ਹੱਡੀ ਪਾਰਟੀ ਦੇ ਪਿਆਰੇ ਵਲੰਟੀਅਰ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਇਹ ਤੁਹਾਡਾ ਦੂਸਰਾ ਦਿਨ ਆ ਸਾਡੇ ਧੂਰੀ ਵਾਲਿਆਂ ਲਈ ਲਗਾਤਾਰ। ਪਹਿਲਾਂ ਵੀ ਤੁਸੀਂ ਲਗਾਤਾਰ ਸਾਡੇ ਕੋਲ ਆ ਕੇ ਪਿਆਰ ਦਿੰਦੇ ਰਹੇ ਹੋ। ਕੱਲ ਸ਼ਹਿਰ ਵਾਲਿਆਂ ਨੂੰ ਸਾਰੀਆਂ ਸੰਸਥਾਵਾਂ ਤਕਰੀਬਨ ਉੱਥੇ ਹਾਜ਼ਰ ਸੀਗੀਆਂ। ਸਾਰੇ ਉਸ ਫੰਕਸ਼ਨ ਤੋਂ ਬਾਅਦ ਬੜੇ ਖੁਸ਼ ਹੋ ਕੇ ਗਏ ਨੇ ਕਿ ਪਹਿਲੀ ਵਾਰੀ ਕਿਸੇ ਨੇ ਸੋਚਿਆ ਵੀ ਇਹੋ ਜਿਹੇ ਕਾਰਜਾਂ ਲਈ ਪੈਸੇ ਦਿੱਤੇ ਜਾਂਦੇ ਆ। ਅਸੀਂ ਧੂਰੀ ਦੀ ਤਰਫੋਂ ਅੱਜ ਵੀ ਤੁਸੀਂ ਸਾਰੀਆਂ ਪੰਚਾਇਤਾਂ ਨੂੰ 31 ਕਰੋੜ ਦੇ ਕਰੀਬ ਚੈੱਕ ਦੇਣ ਲਈ ਆਪਣਾ ਪਿਆਰ ਜੋ ਧੂਰੀ ਵਾਲਿਆਂ ਨੇ ਤੁਹਾਨੂੰ ਦਿੱਤਾ, ਉਹ ਵਾਪਸ ਕਰਨ ਲਈ ਆਏ ਹੋ। ਇਹਦਾ ਅਸੀਂ ਦਿਲੋਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਬਹੁਤ ਸਵਾਗਤ ਕਰਦੇ ਹਾਂ, ਬਹੁਤ ਧੰਨਵਾਦ ਕਰਦੇ ਹਾਂ। ਤੁਹਾਡੇ ਸਾਹਮਣੇ ਸਾਰੀ ਪਾਰਟੀ ਦੀ ਰੀੜ੍ਹ ਦੀ ਹੱਡੀ ਬੈਠੀ ਆ ਔਰ ਹਮੇਸ਼ਾ ਤੁਹਾਡੇ ਹੁਕਮਾਂ ਦੇ ਉੱਤੇ ਇਹ ਫੁੱਲ ਚਾੜ੍ਹਦੇ ਆਏ ਆ, ਜੋ ਵੀ ਹੁਕਮ ਆਉਂਦੇ ਆ, ਔਰ ਤੁਸੀਂ ਵੀ ਇਹਨਾਂ ਦੇ ਤਰਫੋਂ ਕਦੇ ਵੀ ਕੋਈ ਪਿਆਰ ਦੀ ਕਮੀ ਨਹੀਂ ਰੱਖੀ। ਔਰ ਇਸ ਤੋਂ ਬਿਨਾਂ ਮੈਂ ਸਾਹਮਣੇ ਬੈਠੀ ਸੰਗਤ ਆ, ਉਹਨਾਂ ਨੂੰ ਦੱਸਣਾ ਚਾਹਣਾ, ਹੁਣ ਤੱਕ ਜਦੋਂ ਦੀ ਸਰਕਾਰ ਬਣੀ ਆ, ਆਪਣੇ ਹਲਕੇ ਦੇ ਵਿੱਚ ਸਾਰੇ ਮਹਿਕਮਿਆਂ ਦੇ ਲਾ ਕੇ 583 ਕਰੋੜ ਦੇ ਕਰੀਬ ਮਾਨ ਸਾਹਿਬ ਨੇ ਆਪਾਂ ਨੂੰ ਫੰਡ ਦੇ ਚੁੱਕੇ ਆ ਅੱਡ-ਅੱਡ ਮਹਿਕਮਿਆਂ ਦੇ ਵਿੱਚ। ਆਪਣੇ ਸਾਰੇ ਨਹਿਰਾਂ ਦੇ ਖਾਲ ਬਣ ਰਹੇ ਆ, ਤੁਸੀਂ ਦੇਖਿਆ। ਉਹ ਸਮਾਗਮ ਕਰਕੇ ਮਾਨ ਸਾਹਿਬ ਅਸੀਂ ਕੱਲੇ-ਕੱਲੇ ਪਿੰਡ ਤੋਂ ਪੁੱਛਿਆ, ਤੁਹਾਨੂੰ ਦੱਸੋ ਕਿਹੜਾ ਰਕਬਾ ਰਹਿੰਦਾ, ਇੱਕ ਵੀ ਏਕੜ ਇਹੋ ਜਿਹਾ ਨਾ ਰਹੇ ਜਿਹਨੂੰ ਪਾਣੀ ਨਾ ਲੱਗੇ। ਸਾਡੀ ਕੋਸ਼ਿਸ਼ ਆ, ਇਸ ਵਾਰ ਅਸੀਂ ਪ੍ਰੋਜੈਕਟ ਬਣਾ ਕੇ ਵੀ ਸਾਰਾ ਦਿੱਤਾ ਹੋਇਆ, ਸਾਰੇ ਦਾ ਸਾਰਾ ਕੰਪਲੀਟ ਹੋ ਜਾਣਾ, ਔਨ ਗੋਇੰਗ ਆ ਕੰਮ।
ਔਰ ਉਸ ਤੋਂ ਬਾਅਦ ਬਹੁਤ ਹੋਰ ਵੀ ਬੜੇ ਪ੍ਰੋਜੈਕਟ ਨੇ ਜਿਹੜੇ ਤੁਹਾਡੀ ਮਿਹਰ ਸਦਕਾ ਧੂਰੀ ਹਲਕੇ ਦੇ ਵਿੱਚ ਪ੍ਰਵਾਨ ਚੜ੍ਹ ਰਹੇ ਆ। ਨਰਸਿੰਗ ਕਾਲਜ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਦੇਸ਼ ਭਗਤ ਕਾਲਜ ਦੇ ਵਿੱਚ ਬਣਾਉਣ ਜਾ ਰਹੀ ਆ, 10 ਏਕੜ ਦੇ ਕਰੀਬ ਉਹਨਾਂ ਨੇ ਉਹ ਜਗ੍ਹਾ ਤੇ 15 ਕਰੋੜ ਦੇ ਕਰੀਬ ਉਹਨਾਂ ਦਾ ਜੀ ਜੋ ਬਿਲਡਿੰਗ ਬਣੀ ਹੋਈ ਸੀ, ਉਹ ਆਪਾਂ ਨੂੰ ਦਾਨ ਦੇਤੀ ਸਰਕਾਰ ਨੂੰ। ਔਰ ਪਹਿਲੀ ਵਾਰੀ ਹੋਇਆ, ਅਦਰਵਾਈਜ਼ ਤਾਂ ਟਰਸਟ ਬਣਾ ਕੇ ਸਰਕਾਰਾਂ ਤੋਂ ਫਾਇਦੇ ਲਏ ਜਾਂਦੇ ਸੀ, ਹੁਣ ਟਰਸਟ ਸਾਨੂੰ ਮੁਫਤ ਦੇ ਵਿੱਚ ਦਾਨ ਦੇ ਰਹੇ ਆ। ਉਸ ਤੋਂ ਪਹਿਲਾਂ ਉਹਨਾਂ ਨੇ ਸਰਕਾਰੀ ITI ਬਣਾਉਣ ਲਈ ਵੀ ਆਪਾਂ ਨੂੰ 8 ਵਿੱਘੇ ਜਗ੍ਹਾ ਔਰ 7-8 ਕਰੋੜ ਦੀ ਬਿਲਡਿੰਗ ਉਹ ਵੀ ਫ੍ਰੀ ਦੇ ਵਿੱਚ ਦਾਨ ਦਿੱਤੀ ਆ ਔਰ ITI ਆਪਣੀ ਬੜੇ ਵਧੀਆ ਤਰੀਕੇ ਨਾਲ ਚੱਲ ਰਹੀ ਆ। ਔਰ ਉਹ ਜਿਹੜਾ ਕਾਲਜ ਆ, ਉਹ ਬਾਬਾ ਫਰੀਦ ਯੂਨੀਵਰਸਿਟੀ ਦਾ ਰੀਜਨਲ ਸੈਂਟਰ ਅੱਗੇ ਜਾ ਕੇ ਡਿਵੈਲਪ ਹੋਣਾ, ਜੋ ਬਾਬਾ ਫਰੀਦ ਯੂਨੀਵਰਸਿਟੀ ਦੀ ਪਲਾਨਿੰਗ ਆ। ਤੁਹਾਡੇ ਵੱਲੋਂ 10 ਕਰੋੜ ਰੁਪਏ ਦੇ ਕਰੀਬ ਉਹਨਾਂ ਨੂੰ ਜਾਰੀ ਵੀ ਕਰ ਦਿੱਤਾ ਗਿਆ ਤੇ 35 ਕਰੋੜ ਦਾ ਕਰੀਬ ਪ੍ਰੋਜੈਕਟ ਆ ਉਹ। ਔਰ ਉਸ ਤੋਂ ਬਿਨਾਂ ਸਪੋਰਟਸ ਕੰਪਲੈਕਸ ਜਿਹੜਾ ਤੁਸੀਂ ਕੱਲ੍ਹ ਵੀ ਕਿਹਾ ਸੀ, ਉਹ 38 ਕਰੋੜ ਦੇ ਕਰੀਬ ਆਪਾਂ ਬਿਹਤਰੀਨ ਸਹੂਲਤਾਂ ਵਾਲਾ ਤੁਹਾਡੀ ਮਿਹਰ ਸਦਕਾ ਉਹ ਧੂਰੀ ਹਲਕੇ ਦੇ ਵਿੱਚ ਬਣਨ ਜਾ ਰਿਹਾ। ਉਹਦਾ ਜਿਹੜਾ ਐਥਲੈਟਿਕਸ ਟਰੈਕ ਹੈ, ਬਰਡਵਾਲ ਕਾਲਜ 'ਚ ਹੋਊਗਾ। ਦੂਸਰਾ ਜਹਾਂਗੀਰ ਤੇ ਘੇਰੂ ਦੇ ਵਿਚਕਾਰ ਜਿਹੜੀ ਜਗ੍ਹਾ ਉਹ ਦੋਨੇ ਪਿੰਡਾਂ ਨੇ ਆਪਾਂ ਨੂੰ ਦਾਨ ਕਰੀ ਆ ਤੇ ਉਹਦੇ ਵਿੱਚ ਬੜਾ ਵਧੀਆ ਬਣਨ ਜਾ ਰਿਹਾ। ਤਿੰਨ ਗੇਮਾਂ ਦਾ ਇਨਡੋਰ ਸਟੇਡੀਅਮ ਹੈ, ਸਵਿਮਿੰਗ ਪੂਲ ਆ, ਟਰੈਕ ਹੈ ਹਾਕੀ ਦਾ, ਐਸਟ੍ਰੋ ਟਰਫ ਲੱਗਣਾ ਜੀ।
ਮੈਂ ਬੇਨਤੀ ਕਰਾਂਗਾ ਸਭ ਤੋਂ ਪਹਿਲਾਂ ਕੌਲਸੇੜੀ ਤੋਂ ਵੀਰਪਾਲ ਕੌਰ ਜੀ ਨੇ ਸਰਪੰਚ ਸਾਹਿਬ, ਇਸੇ ਤਰ੍ਹਾਂ ਧੂਰਾ ਪਿੰਡ ਤੋਂ ਦਵਿੰਦਰ ਸਿੰਘ, ਹਰਚੰਦਪੁਰ ਤੋਂ ਬਲਜਿੰਦਰ ਸਿੰਘ, ਮੀਰਹੇੜੀ ਤੋਂ ਸਰਬਜੀਤ ਕੌਰ, ਧਾਂਦਰਾ ਤੋਂ ਰੇਖਾ ਰਾਣੀ ਤੇ ਦੋਹਲਾ ਤੋਂ ਜਸਵੀਰ ਸਿੰਘ। ਸੋ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਸਰਪੰਚ ਸਾਹਿਬਾਨ ਨੂੰ, ਬਹੁਤ ਬਹੁਤ ਮੁਬਾਰਕਾਂ। ਹਾਂਜੀ, ਅੱਗੇ ਆ ਜਾਓ ਜੀ। ਹਾਂਜੀ, ਸੈਕੰਡ ਗਰੁੱਪ ਦੇ ਵਿੱਚ ਭਸੌੜ ਤੋਂ ਸਰਪੰਚ ਸਾਹਿਬ ਪਰਮਜੀਤ ਕੌਰ, ਬੇਲੇਵਾਲ ਤੋਂ ਸੁਖਵਿੰਦਰ ਸਿੰਘ। ਹਾਂਜੀ, ਬੇਲੇਵਾਲ ਤੋਂ ਸੁਖਵਿੰਦਰ ਸਿੰਘ, ਜੈਨਪੁਰ ਤੋਂ ਰਾਜਵਿੰਦਰ ਕੌਰ, ਬਨਭੌਰੀ ਤੋਂ ਅਮਨਦੀਪ ਕੌਰ, ਕਾਂਜਲੀ ਤੋਂ ਲਖਵੀਰ ਕੌਰ ਅਤੇ ਹਸਨਪੁਰ ਤੋਂ ਮਨਦੀਪ। ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਪੰਚਾਇਤ ਸਰਪੰਚ ਸਾਹਿਬਾਨ ਨੂੰ। ਹਾਂਜੀ, ਆਜੋ ਜੀ, ਅਗਲਾ ਗਰੁੱਪ ਆਜੋ ਜੀ। ਜਿਹੜੇ ਸਾਡੇ ਸਰਪੰਚ ਸਾਹਿਬ ਨੇ, ਉਹ ਮੁੱਖ ਮੰਤਰੀ ਸਾਹਿਬ ਨਾਲ ਆਪਣੀ ਖੁਸ਼ੀ ਵੀ ਜ਼ਾਹਰ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ ਮੰਚ ਤੋਂ, ਉਹਨਾਂ ਦਾ ਧੰਨਵਾਦ ਵੀ ਕਰ ਰਹੇ ਨੇ ਕਿ ਉਹਨਾਂ ਦੇ ਪਿੰਡਾਂ ਦੇ ਵਿਕਾਸ ਵਾਸਤੇ ਕਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਖੁੱਲ੍ਹੇ ਦਿਲ ਦੇ ਨਾਲ ਇਹ ਗ੍ਰਾਂਟਾਂ ਦਿੱਤੀਆਂ ਨੇ। ਉਸ ਤੋਂ ਬਾਅਦ ਹੁਣ ਤੀਸਰਾ ਗਰੁੱਪ ਮੈਂ ਬੇਨਤੀ ਕਰਾਂਗਾ, ਉਹਦੇ ਵਿੱਚ ਲੋਹਾਰ ਮਾਜਰਾ ਤੋਂ ਰਵਿੰਦਰ ਸਿੰਘ ਸਿੱਧੂ, ਰੁਲਦੂ ਸਿੰਘ ਵਾਲਾ ਤੋਂ ਗੁਰਜੀਤ ਕੌਰ, ਬੱਲਮਗੜ੍ਹ ਤੋਂ ਮਨਦੀਪ ਕੌਰ, ਦੌਲਤਪੁਰ ਤੋਂ ਨੂਰ ਰਾਮ, ਕਹੇਰੂ ਤੋਂ ਸੰਦੀਪ ਕੌਰ, ਜਹਾਂਗੀਰ ਤੋਂ ਰੁਪਿੰਦਰ ਕੌਰ। ਇਹ ਵੀ ਸਰਪੰਚ ਸਾਹਿਬ ਆਪਣਾ ਆਪਣਾ ਚੈੱਕ ਲੈ ਰਹੇ ਨੇ, ਸੋ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਵੀ। ਹਾਂਜੀ, ਇਸ ਤੋਂ ਬਾਅਦ ਭਲਵਾਨ ਪਿੰਡ ਤੋਂ ਭਗਵਾਨ ਸਿੰਘ, ਬੇਨੜਾ ਤੋਂ ਗੋਪਾਲ ਕ੍ਰਿਸ਼ਨ, ਭਟੂਆ ਤੋਂ ਸਿਮਰਜੀਤ ਸਿੰਘ, ਨੱਤ ਤੋਂ ਰਾਣੀ ਕੌਰ, ਜੱਤੀ ਮਾਜਰਾ ਤੋਂ ਅਮਨਦੀਪ ਸਿੰਘ, ਕੱਕੜਵਾਲ ਤੋਂ ਜਗਜੀਤ ਸਿੰਘ। ਇਹ ਵੀ ਸਰਪੰਚ ਸਾਹਿਬਾਨ ਆਪਣਾ ਚੈੱਕ ਲੈ ਰਹੇ ਨੇ। ਸੋ ਮੈਂ ਇੱਕ ਤਾੜੀਆਂ ਜ਼ਰੂਰ ਮਾਰੀ ਚਲੋ ਕਿਰਪਾ ਕਰਕੇ, ਕਿਉਂਕਿ ਬਹੁਤ ਵੱਡੀ ਗੱਲ ਹੈਗੀ ਹੈ ਕਿ ਸਰਪੰਚ ਸਾਹਿਬ ਸਿੱਧੇ ਆ ਮੰਚ ਤੋਂ ਆ ਕੇ ਆਪਣੇ ਪਿੰਡਾਂ ਦੇ ਵਿਕਾਸ ਵਾਸਤੇ ਅੱਜ ਚੈੱਕ ਲੈ ਕੇ ਜਾ ਰਹੇ ਨੇ। ਤਾੜੀਆਂ ਜ਼ਰੂਰ ਮਾਰਿਆ ਕਰੋ। ਉਸ ਤੋਂ ਬਾਅਦ ਸਮੁੰਦਗੜ੍ਹ ਤੋਂ ਪਲਵਿੰਦਰ ਸਿੰਘ, ਕੰਧਾਰਗੜ੍ਹ ਤੋਂ ਪਿਆਰਾ ਸਿੰਘ, ਧੂਰੀ ਪਿੰਡ ਤੋਂ ਅਮਨਦੀਪ ਸਿੰਘ, ਮਨਵਾਲਾ ਤੋਂ ਰੁਪਿੰਦਰ ਕੌਰ, ਭੁੱਲਰਹੇੜੀ ਤੋਂ ਜਸਵੀਰ ਕੌਰ, ਬੁਰਜ ਸੇਧਾ ਤੋਂ ਜਸਵੰਤ ਕੌਰ। ਇਹ ਵੀ ਆਪਣਾ ਆ ਕੇ ਚੈੱਕ ਲੈ ਕੇ ਜਾਣ ਜੀ। ਤਾੜੀਆਂ ਜ਼ਰੂਰ ਮਾਰ ਦਿਓ ਜੀ ਇੱਕ ਵਾਰ। ਜਦੋਂ ਨਾਮ ਲੈਂਦੇ ਉਦੋਂ ਤਾੜੀਆਂ ਜ਼ਰੂਰ ਮਾਰਿਆ ਕਰੋ। ਇਹ ਸਰਪੰਚ ਸਾਹਿਬਾਨ ਓਨੇ ਹੀ ਵੱਧ ਉਤਸ਼ਾਹ ਦੇ ਨਾਲ ਸਾਡੇ ਕੰਮ ਕਰ ਰਹੇ ਨੇ ਗਰਾਊਂਡ ਦੇ ਵਿੱਚ। ਉਸ ਤੋਂ ਬਾਅਦ ਪੁੰਨਾਵਾਲ ਤੋਂ ਰਾਜ ਰਾਣੀ, ਪੇਦਨੀ ਕਲਾਂ ਤੋਂ ਕਰਮਜੀਤ ਕੌਰ, ਭੋਜੋਵਾਲੀ ਤੋਂ ਜਗਸੀਰ ਸਿੰਘ, ਬੁੱਗਰਾ ਤੋਂ ਹਰਜੀਤ ਸਿੰਘ, ਬਰਡਵਾਲ ਤੋਂ ਕਰਮਜੀਤ ਸਿੰਘ, ਬਦਨਪੁਰ ਤੋਂ ਮਨਪ੍ਰੀਤ ਸਿੰਘ, ਭੱਦਲਵੱਟ ਤੋਂ। ਸੋ ਬਹੁਤ ਬਹੁਤ ਮੁਬਾਰਕਾਂ ਇਹਨਾਂ ਸਰਪੰਚ ਸਾਹਿਬਾਨ ਨੂੰ ਵੀ। ਤਾੜੀਆਂ ਜ਼ਰੂਰ ਮਾਰ ਦਿਓ ਜੀ। ਉਸ ਤੋਂ ਬਾਅਦ ਬਰਡਵਾਲ ਬੜਾਬਾਸ ਅਮਨਦੀਪ ਕੌਰ, ਬੰਗਾਂਵਾਲੀ ਤੋਂ ਹਰਵਿੰਦਰ ਸਿੰਘ, ਮਾਨਾ ਤੋਂ ਜਸਵੀਰ ਸਿੰਘ, ਈਸੀ ਤੋਂ ਕਰਮਜੀਤ ਕੌਰ, ਈਸਰਾ ਤੋਂ ਰਜਿੰਦਰ ਕੌਰ, ਖੇੜੀ ਜੱਟਾਂ ਤੋਂ ਮਲਕੀਤ ਕੌਰ। ਇਹ ਵੀ ਸਰਪੰਚ ਸਾਹਿਬ ਆਪਣੇ ਚੈੱਕ ਲੈ ਰਹੇ ਨੇ। ਤਾੜੀਆਂ ਮਾਰਿਓ ਜੀ ਇਹਨਾਂ ਵਾਸਤੇ ਜ਼ਰੂਰ। ਬਹੁਤ ਬਹੁਤ ਧੰਨਵਾਦ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ, ਜਿਹੜੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਸ ਤੋਂ ਬਾਅਦ ਢਢੋਗਲ ਤੋਂ ਜਸਵੀਰ ਦਾਸ, ਹਾਂਜੀ, ਢਢੋਗਲ ਤੋਂ ਜਸਵੀਰ ਦਾਸ, ਬੁਰਜ ਗੋਰਾ ਤੋਂ ਗੁਰਮੇਲ ਸਿੰਘ, ਚੀਮਾ ਤੋਂ ਹਰਪ੍ਰੀਤ ਕੌਰ, ਬਮਾਲ ਤੋਂ ਜਗਤਾਰ ਸਿੰਘ, ਸ਼ੇਰਪੁਰ ਸੋਢੀਆਂ ਤੋਂ ਨਰਿੰਦਰ ਕੌਰ ਤੇ ਮੀਮਸਾ ਤੋਂ ਗੁਰਪ੍ਰੀਤ ਸਿੰਘ। ਇਹ ਸਾਡੇ ਉਹ ਮਾਣਮੱਤੇ ਸਰਪੰਚ ਸਾਹਿਬ ਨੇ ਜਿਨ੍ਹਾਂ ਨੇ ਇਹਨਾਂ ਵਿਕਾਸ ਰਾਸ਼ੀਆਂ ਦੇ ਨਾਲ ਜਾ ਕੇ ਆਪਣੇ ਪਿੰਡਾਂ ਦਾ ਵਿਕਾਸ ਕਰਨਾ ਹੈ। ਇਸ ਤੋਂ ਬਾਅਦ ਰਾਣੀਕੇ ਤੋਂ ਅਮਨਦੀਪ ਸਿੰਘ, ਰਾਣੀਕੇ ਤੋਂ ਅਮਨਦੀਪ ਸਿੰਘ, ਰਾਜੋ ਮਾਜਰਾ ਤੋਂ ਅਮਨਦੀਪ ਕੌਰ, ਦੁੱਗਣੀ ਤੋਂ ਸ਼ਕੀਲਾ, ਮੱਲੂ ਮਾਜਰਾ ਤੋਂ ਜਸਵਿੰਦਰ ਕੌਰ, ਮੂਲੋਵਾਲ ਤੋਂ ਨਿੰਦਰ ਕੌਰ ਤੇ ਅਲਾਲ ਤੋਂ ਹਰਬੰਸ ਕੌਰ।
ਹਾਂਜੀ, ਅਲਾਲ ਤੋਂ ਆ ਜਾਓ। ਖੜ ਜਾਓ, ਖੜ ਜਾਓ। ਹਾਂਜੀ। ਫੋਟੋ ਕਰਾ ਲੈਣਾ, ਫੋਟੋ ਕਰਾ ਲਓ, ਫੋਟੋ ਹੋ ਜਾਣ, ਨਾਲ ਹੋ ਜਾਓ ਸਰਪੰਚ ਸਾਹਿਬ। ਹਾਂਜੀ, ਉਸ ਤੋਂ ਬਾਅਦ ਘਨੌਰ ਕਲਾਂ ਤੋਂ ਜਸਵਿੰਦਰ ਸਿੰਘ, ਬਿੰਦਰਪਾਲ ਕੌਰ ਤੋਂ, ਘਨੌਰ ਖੁਰਦ ਤੋਂ ਬਿੰਦਰਪਾਲ ਕੌਰ, ਰੂੜਗੜ੍ਹ ਤੋਂ ਕਰਮਜੀਤ ਕੌਰ, ਕਾਤਰੋਂ ਤੋਂ ਬਲਜੀਤ ਕੌਰ, ਦੰਦੀਵਾਲ ਤੋਂ ਤਰਵਿੰਦਰ ਕੌਰ ਤੇ ਸੁਲਤਾਨਪੁਰ ਤੋਂ ਸੋਨੂ ਕੌਰ, ਇਹ ਵੀ ਆ ਕੇ ਆਪਣਾ ਚੈੱਕ ਲੈ ਰਹੇ ਨੇ ਜੀ। ਤਾੜੀਆਂ ਜ਼ਰੂਰ ਮਾਰ ਦਿਓ ਜੀ। ਆਪਾਂ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹਾਂ, ਸਾਰੇ ਪਿੰਡ ਆਪਣੇ ਹੀ ਨੇ। ਇਹ ਨਹੀਂ ਵੀ ਆਪਣਾ ਪਿੰਡ ਲੰਘ ਗਿਆ ਤੇ ਆਪਾਂ ਤਾੜੀ ਨਹੀਂ ਮਾਰਨੀ, ਤਾੜੀ ਜ਼ਰੂਰ ਮਾਰਨੀ ਹੈ ਸਾਰੇ ਸਰਪੰਚ ਸਾਹਿਬਾਨ ਵਾਸਤੇ।